ਪਟਿਆਲਾ ਦੇ ਵਿੱਚ ਇੱਕ ਰੂਹ ਕੰਬਾਊ ਘਟਨਾ ਵਾਪਰੀ ਹੈ। ਤਾਏ ਦੇ ਫੁੱਲ ਚੁਗਣ ਗਏ, ਅਸਥੀਆਂ ਚੁਗਣ ਗਏ ਮੁੰਡੇ ਦੇ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਨੇ। ਪਟਿਆਲਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪਰਿਵਾਰ ਦੇ ਨਾਲ ਅ, ਨੌਜਵਾਨ ਮੁੰਡਾ ਜਿਹੜਾ ਆ ਆਪਣੇ ਤਾਏ ਦੇ ਫੁੱਲ ਚੁਗਣ ਦੇ ਵਾਸਤੇ ਗਿਆ ਹੋਇਆ ਸੀਗਾ ਪਟਿਆਲਾ ਦੀ ਸ਼ਮਸ਼ਾਨ ਘਾਟ ਦੇ ਵਿੱਚ। ਪਰ ਉੱਥੇ ਹੀ ਜਦੋਂ ਗੱਡੀ ਦੇ ਵਿੱਚੋਂ ਨਿਕਲ ਕੇ ਸ਼ਮਸ਼ਾਨ ਘਾਟ ਦੇ ਵੱਲ ਵਧਦੇ ਨੇ ਤਾਂ ਦੋ ਬੰਦੇ, ਇੱਕ ਸਰਦਾਰ ਦੱਸਿਆ ਜਾ ਰਿਹਾ ਔਰ ਇੱਕ ਮੋਨਾ ਬੰਦਾ ਦੱਸਿਆ ਜਾ ਰਿਹਾ, ਜਿਹੜੇ ਦੋਨੋਂ ਜਾਣੇ ਹੀ ਤਾਂਗ ਦੇ ਵਿੱਚ ਬੈਠੇ ਹੋਏ ਸੀ। ਤਾਂ ਪਹਿਲਾਂ ਹੀ ਉੱਥੇ ਅ, ਇਹਨਾਂ ਨੇ ਡੇਰਾ ਲਾਇਆ ਹੋਇਆ ਸੀ, ਪਹਿਲਾਂ ਹੀ ਉਹ ਤਾਂਗ ਦੇ ਵਿੱਚ ਬੈਠੇ ਸੀ ਕਿ ਕਦੋਂ ਪਰਿਵਾਰ ਆਵੇ ਤੇ ਕਦੋਂ ਅਸੀਂ ਇਸ ਵਾਰਦਾਤ ਨੂੰ ਅੰਜਾਮ ਦਈਏ। ਤਾਂ ਜਿਉਂ ਹੀ ਪਰਿਵਾਰ ਅ, ਫੁੱਲ ਚੁਗਣ ਦੇ ਵਾਸਤੇ ਆਇਆ ਆਪਣੇ ਮ੍ਰਿਤਕ ਮੈਂਬਰ ਦੇ, ਤਾਂ ਉਦੋਂ ਮੁੰਡੇ ਨੂੰ ਘੇਰ ਲਿਆ ਜਾਂਦਾ ਹੈ। ਦੋ ਜਣਿਆਂ ਨੇ ਘੇਰਾ ਪਾ ਲਿਆ, ਮੂਹਰਿਓਂ ਪਿਸਤੌਲ ਦੇ ਨਾਲ ਗੋਲੀਆਂ ਚਲਾ ਦਿੱਤੀਆਂ। ਇੱਕ ਗੋਲੀ ਵੱਜਣ ਤੋਂ ਬਾਅਦ ਅ, ਦੂਜੀ ਗੋਲੀ ਫਿਰ ਮਾਰ ਦਿੱਤੀ ਜਾਂਦੀ ਹੈ। ਤਾਂ ਮੌਕੇ ਤੇ ਹੀ ਤੀਹ ਸਾਲਾ ਨਵਨੀਤ ਸਿੰਘ, ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ ਉਸ ਨੌਜਵਾਨ ਦੀ ਜਿਹਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਸ਼ਮਸ਼ਾਨ ਘਾਟ ਦੇ ਵਿੱਚ ਆਪਣੇ ਤਾਏ ਦੇ ਫੁੱਲ ਚੁਗਣ ਦੇ ਵਾਸਤੇ ਆਇਆ ਸੀਗਾ, ਅਸਥੀਆਂ ਚੁਗਣ ਦੇ ਵਾਸਤੇ ਆਇਆ ਸੀ ਔਰ ਬਦਮਾਸ਼ਾਂ ਨੇ, ਇਹਨਾਂ ਬੰਦਿਆਂ ਨੇ ਮਗਰੋਂ ਦੋ ਗੋਲੀਆਂ ਨਵਨੀਤ ਦੇ ਅ, ਮਾਰੀਆਂ ਨੇ ਔਰ ਮੌਕੇ ਤੇ ਹੀ ਨਵਨੀਤ ਦੀ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ, ਸੋਗ ਦੇ ਵਿੱਚ ਨੇ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਕਿਉਂਕਿ ਬੜਾ ਔਖਾ ਹੁੰਦਾ ਹੈ। ਇੱਕ ਪਰਿਵਾਰਕ ਮੈਂਬਰ ਜਿਹਨੂੰ ਗਏ ਨੂੰ ਅਜੇ ਚਾਰ ਦਿਨ ਹੋਏ ਹੈ, ਤਾਂ ਪਰਿਵਾਰਕ ਮੈਂਬਰ ਅਜੇ ਉਹਦੀਆਂ ਅਸਥੀਆਂ ਚੁਗਣ ਵਾਸਤੇ, ਉਹਦੇ ਫੁੱਲ ਚੁਗਣ ਵਾਸਤੇ ਜਾ ਰਹੇ ਨੇ ਔਰ ਚੌਥੇ ਦਿਨ ਹੀ ਉਹਨਾਂ ਦੇ ਜਵਾਨ ਜਹਾਨ ਪੁੱਤ ਦੀ ਮੌਤ ਹੋ ਜਾਂਦੀ ਹੈ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਨਵਨੀਤ ਦੀ ਤਸਵੀਰ ਵੀ ਦਿਖਾ ਰਹੇ ਹਾਂ। ਤੀਹ ਸਾਲਾ ਉਮਰ ਦੱਸੀ ਜਾ ਰਹੀ ਹੈ ਨਵਨੀਤ ਦੀ, ਜਿਹੜਾ ਕਿ ਅ, ਕਲੋੜੀ ਗੇਟ ਮੜੀਆਂ ਦੇ ਵਿੱਚ ਗਏ ਸੀ ਆਪਣੇ ਤਾਇਆ ਜੀ ਦੇ ਫੁੱਲ ਚੁਗਣ ਦੇ ਵਾਸਤੇ। ਪਰ ਨਵਨੀਤ ਨੂੰ ਇਹ ਨਹੀਂ ਸੀਗਾ ਪਤਾ ਕਿ ਅ, ਮੇਰੇ ਵਾਸਤੇ ਵੀ ਉੱਥੇ ਬੰਦੇ ਜਿਹੜੇ ਐ ਇੰਤਜ਼ਾਰ ਕਰ ਰਹੇ ਐ, ਤਾਂ ਮੌਤ ਜਿਹੜੀ ਉਹਨੂੰ ਮੜੀਆਂ ਦੇ ਵਿੱਚ ਟੱਕਰੇਗੀ ਇਹ ਨਵਨੀਤ ਨੂੰ ਨਹੀਂ ਸੀ ਪਤਾ, ਕਿਉਂਕਿ ਪਰਿਵਾਰ ਤਾਂ ਪਹਿਲਾਂ ਹੀ ਬਹੁਤ ਦੁਖੀ ਸੀਗਾ। ਅ, ਇੱਕ ਮੈਂਬਰ ਘਰੋਂ ਚਲਿਆ ਗਿਆ, ਅ, ਉਹਦਾ ਦੁੱਖ ਬਹੁਤ ਸੀ ਪਰਿਵਾਰ ਨੂੰ ਔਰ ਪਰਿਵਾਰ ਅਸਥੀਆਂ ਚੁਗਣ ਦੇ ਵਾਸਤੇ, ਫੁੱਲ ਚੁਗਣ ਦੇ ਵਾਸਤੇ ਜਦੋਂ ਉੱਥੇ ਗਿਆ, ਮੜੀਆਂ ਦੇ ਵਿੱਚ ਜਾਂਦਾ ਹੈ, ਸ਼ਮਸ਼ਾਨ ਘਾਟ ਦੇ ਵਿੱਚ ਗਏ ਨੇ, ਤਾਂ ਮਗਰੋਂ ਜਿਹੜੇ ਬੰਦੇ ਪਹਿਲਾਂ ਹੀ ਉੱਥੇ ਤਾਂਗ ਲਗਾਈ ਬੈਠੇ ਹੋਏ ਸੀ, ਝਾਕ ਦੇ ਵਿੱਚ ਸੀ ਕਿ ਕਦੋਂ ਆਉਣ ਤੇ ਕਦੋਂ ਅਸੀਂ ਵਾਰਦਾਤ ਨੂੰ ਅੰਜਾਮ ਦਈਏ। ਜਿਉਂ ਹੀ ਨਵਨੀਤ ਹੁਣੀ ਗੱਡੀ ਦੇ ਵਿੱਚੋਂ ਸ਼ਮਸ਼ਾਨ ਘਾਟ ਦੇ ਵਿੱਚ ਉਤਰਦੇ ਹੈ ਤਾਂ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਨਵਨੀਤ ਦੇ ਦੋ ਸੌ ਪੰਦਰਾਂ ਬੋਰ ਦੇ ਪਿਸਟਲ ਦੇ ਨਾਲ ਦੱਸਿਆ ਜਾਂਦਾ ਹੈ ਕਿ ਫਾਇਰ ਕੀਤੇ ਜਾਂਦੇ ਨੇ। ਦੋ ਸੌ ਪੰਦਰਾਂ ਬੋਰ ਦੇ ਨਾਲ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਦੋ ਸੌ ਪੰਦਰਾਂ ਬੋਰ ਦੀਆਂ ਦੋ ਗੋਲੀਆਂ ਨਵਨੀਤ ਦੇ ਲੱਗੀਆਂ ਨੇ ਔਰ ਨਵਨੀਤ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਫੁੱਲ ਚੁਗਣ ਆਏ ਪਰਿਵਾਰ ਨੂੰ ਵੱਡਾ ਸਦਮਾ ਇੱਕ ਹੋਰ ਲੱਗ ਗਿਆ ਹੈ, ਕਿਉਂਕਿ ਉਹਨਾਂ ਦਾ ਜਵਾਨ ਮੁੰਡਾ ਜਿਹੜਾ ਆ ਤੀਹ ਸਾਲਾ ਨਵਨੀਤ ਸਿੰਘ ਇਸ ਦੁਨੀਆ ਤੋਂ ਹੁਣ ਚਲਾ ਗਿਆ। ਬੇਰਹਿਮੀ ਦੇ ਨਾਲ ਉਸ ਦਾ ਕਤਲ ਕੀਤਾ ਗਿਆ ਸ਼ਮਸ਼ਾਨ ਘਾਟ ਦੇ ਵਿੱਚ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਅ, ਮੁਲਜ਼ਮਾਂ ਨੂੰ ਪਤਾ ਸੀਗਾ ਆ ਕਿ ਉਹਨਾਂ ਨੇ ਫੁੱਲ ਚੁਗਣ ਦੇ ਵਾਸਤੇ ਅੱਜ ਇੱਥੇ ਆਉਣਾ ਹੈ, ਤਾਂ ਇਸੇ ਕਰਕੇ ਤਾਂਘ ਦੇ ਵਿੱਚ ਉਹ ਬੈਠੇ ਸੀ, ਝਾਕ ਲਗਾਈ ਬੈਠੇ ਸੀ। ਤਾਂ ਜਿਉਂ ਹੀ ਪਰਿਵਾਰ ਨਵਨੀਤ ਦੇ ਨਾਲ ਫੁੱਲ ਚੁਗਣ ਲਈ ਪਹੁੰਚਿਆ, ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ, ਤਾਂ ਉਹਨਾਂ ਨੇ ਦੋ ਸੌ ਪੰਦਰਾਂ ਬੋਰ ਦੇ ਨਾਲ ਨਵਨੀਤ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾੜ-ਤਾੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਤਾਂ ਨਵਨੀਤ ਹੁਣ ਮੌਕੇ ਤੇ ਉਸਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਐਸਪੀ ਮੌਕੇ ਤੇ ਪਹੁੰਚੇ ਹੋਏ ਨੇ ਔਰ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰ ਨੇ ਮ੍ਰਿਤਕ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ। ਫਿਲਹਾਲ ਇਹ ਪਤਾ ਨਹੀਂ ਲੱਗ ਪਾਇਆ ਕਿ ਕੋਈ ਪੁਰਾਣੀ ਰੰਜਿਸ਼ ਸੀ, ਕੋਈ ਪੁਰਾਣਾ ਲੈਣ ਦੇਣ ਸੀ, ਪੁਰਾਣਾ ਝਗੜਾ ਸੀਗਾ। ਅਜੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਇਸ ਵਾਰਦਾਤ ਦਾ ਕਾਰਨ ਕੀ ਰਿਹਾ, ਕਿਉਂ ਨਵਨੀਤ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਔਰ ਉਹ ਬੰਦੇ ਕੌਣ ਸੀ ਜਿਨ੍ਹਾਂ ਨੇ ਹਮਲਾ ਕੀਤਾ। ਇਹ ਅਜੇ ਤੱਕ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਅਜੇ ਤੱਕ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਅਜੇ ਜਾਂਚ ਦੇ ਅਧੀਨ ਹੈ। ਜਾਂਚ ਹੋਵੇਗੀ ਤਾਂ ਪਤਾ ਲੱਗੇਗਾ ਕਿ ਕਿਉਂ ਨਵਨੀਤ ਦੇ ਸ਼ਮਸ਼ਾਨ ਘਾਟ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਕਿਉਂ ਉਸ ਦਾ ਬੇਰਹਿਮੀ ਦੇ ਨਾਲ।